ਸਵੇਰ ਤੋਂ ਹੀ ਖਬਰਾਂ ਇਹ ਆ ਰਹੀਆਂ ਸੀ ਕਿ ਕਿਤੇ ਨਾ ਕਿਤੇ ਜੋ ਬੂਥਗੜ੍ਹ ਦੇ ਨਜ਼ਦੀਕ ਪਹਿਲਾਂ ਚਰਚ ਹੁੰਦੀ ਸੀ, ਹੁਣ ਰਿਹਾਇਸ਼ੀ ਜੋ ਚਰਚ ਵਾਲਿਆਂ ਦੇ ਉਹ ਕਮਰੇ ਬਣੇ ਹੋਏ ਨੇ, ਉਸ ਜਗ੍ਹਾ ਉੱਤੇ ਇੱਕ ਕਿਸਾਨ ਦੀ, ਲੱਖਾ ਸਿੰਘ ਦੀ 1 ਕਨਾਲ ਜ਼ਮੀਨ ਹੈ, ਜਿਸ ਨੂੰ ਲੈ ਕੇ ਨਿਸ਼ਾਨਦੇਹੀ ਦੇ ਹੁਕਮ ਜਿਹੜੇ ਹੋਏ ਸੀ, ਇਸ ਨੂੰ ਲੈ ਕੇ ਮਾਨਯੋਗ ਕੋਰਟ ਦੇ ਹੁਕਮ ਸੀ, ਨਿਸ਼ਾਨਦੇਹੀ ਹੋ ਰਹੀ ਸੀ, ਜਿਸ ਨੂੰ ਲੈ ਕੇ ਕੁਝ ਚੈਨਲਾਂ ਵੱਲੋਂ, ਕੁਝ ਲੋਕਾਂ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਕਿ ਇਸ ਜਗ੍ਹਾ ਉੱਤੇ ਕਬਜ਼ਾ ਹੋਣਾ ਹੈ, ਇਸ ਜਗ੍ਹਾ ਉੱਤੇ ਬੁਲਡੋਜ਼ਰ ਚੱਲਣੇ ਨੇ, ਪਰ ਕੋਈ ਵੀ ਇਸ ਤਰੀਕੇ ਦੀ ਜਾਣਕਾਰੀ ਸਾਹਮਣੇ ਨਹੀਂ ਆਈ। ਤਾਂ ਦੂਜੇ ਪਾਸੇ ਤੁਸੀਂ ਦੇਖੋ ਕਿ ਨਿਸ਼ਾਨਦੇਹੀ ਹੋ ਰਹੀ ਹੈ ਤਾਂ ਇਹਨਾਂ ਨੂੰ ਦੱਸਿਆ ਕਿ ਮਾਨਯੋਗ ਕੋਰਟ ਦੇ ਹੁਕਮ ਨੇ, ਨਿਸ਼ਾਨਦੇਹੀ ਉਹਨਾਂ ਦੇ ਹੁਕਮਾਂ ਦੇ ਮੁਤਾਬਕ ਹੋ ਰਹੀ ਹੈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮੌਕੇ ਡੀਐਸਪੀ ਮੋਹਿਤ ਅਗਰਵਾਲ ਜੋ ਤੇ ਨਾਲ ਦੀ ਨਾਲ ਐਸਐਚਓ ਜਗੇਸ਼ ਤੇ ਤੁਸੀਂ ਦੇਖੋ ਕਿ ਐਸਐਚਓ ਮੁੱਲਾਂਪੁਰ ਪਹੁੰਚ ਚੁੱਕੇ ਨੇ। ਇਹ ਤਸਵੀਰਾਂ ਤੁਸੀਂ ਲਾਈਵ ਦੇਖ ਸਕਦੇ ਹੋ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ ਤਾਂ ਕਿ ਲੋਕਾਂ ਤੱਕ ਸਹੀ ਜਾਣਕਾਰੀ ਪਹੁੰਚ ਸਕੇ। ਕੁਝ ਗਲਤ ਜਾਣਕਾਰੀਆਂ ਵੀ ਕਿਤੇ ਨਾ ਕਿਤੇ ਪੁਲਿਸ ਵੱਲੋਂ ਦੱਸਿਆ ਗਿਆ ਕਿ ਗਲਤ ਹੁੰਦੀਆਂ ਨੇ। ਇਸ ਨੂੰ ਲੈ ਕੇ ਐਸਪੀ ਪਹੁੰਚ ਚੁੱਕੇ ਨੇ ਮੋਹਿਤ ਅਗਰਵਾਲ, ਤਾਂ ਇਸ ਨੂੰ ਲੈ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀ, ਤਾਂ ਪੂਰੀ ਜਾਣਕਾਰੀ ਜਿਹੜੀ ਦਿੱਤੀ। ਤਾਂ ਇਸ ਨੂੰ ਲੈ ਕੇ ਤਸਵੀਰ ਤੁਸੀਂ ਦੇਖ ਲਓ ਕਿ ਮੌਕੇ ਤੇ ਪੁਲਿਸ ਪ੍ਰਸ਼ਾਸਨ ਪੂਰੀ ਸਖਤੀ ਦੇ ਵਿੱਚ ਹੈ। ਇਹ ਤਸਵੀਰ ਦੇਖ ਲਓ, ਭਗਤ ਸਿੰਘ ਦੁਆਬੀ ਨੂੰ ਹੀ ਗ੍ਰਿਫਤਾਰ ਦੇਖ ਲਓ ਤੁਸੀਂ, ਪੁਲਿਸ ਲੈ ਕੇ ਜਾ ਰਹੀ ਹੈ ਭਗਤ ਸਿੰਘ ਦੁਆਬੀ ਨੂੰ, ਜਿਨ੍ਹਾਂ ਨੇ ਜਿਹੜਾ ਮੈਸੇਜ ਪਾਇਆ ਸੀ ਕਿ ਇਸ ਜਗ੍ਹਾ ਉੱਤੇ ਬੁਲਡੋਜ਼ਰ ਚੱਲਣੇ ਨੇ। ਇਸ ਤਰੀਕੇ ਦੇ ਨਾਲ ਤੁਸੀਂ ਦੇਖੋ ਕਿ ਭਗਤ ਸਿੰਘ ਦੁਆਬੀ ਨੂੰ ਹੁਣ ਪੁਲਿਸ ਗੱਡੀ ਦੇ ਵਿੱਚ ਬਿਠਾ ਰਹੀ ਹੈ। ਤਾਂ ਦੱਸਿਆ ਕਿ ਸਵੇਰ ਤੋਂ ਹੀ ਜਿਹੜਾ ਮੈਸੇਜ ਪਾਇਆ ਸੀ ਕਿ ਭਗਤ ਸਿੰਘ ਦੁਆਬੀ ਨੇ ਵੱਲੋਂ ਕਿਹਾ ਗਿਆ ਸੀ ਕਿ ਚਰਚ ਦੇ ਉੱਤੇ ਬੁਲਡੋਜ਼ਰ ਚੱਲਣਾ ਹੈ, ਇਸ ਤਰੀਕੇ ਨਾਲ ਗਲਤ ਜਾਣਕਾਰੀ ਦੇਣ ਦੇ ਕਾਰਨ ਪੁਲਿਸ ਨੇ ਉਲਟਾ ਜਿਹੜਾ ਤੁਸੀਂ ਦੇਖੋ ਕਿ ਇਹਨਾਂ ਦੇ ਉੱਤੇ ਹੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਹ ਤਸਵੀਰਾਂ ਤੁਸੀਂ ਦੇਖੋ ਕਿ ਐਸਪੀ ਮੋਹਿਤ ਅਗਰਵਾਲ ਦੀ ਇਹ ਕਾਰਵਾਈ ਹੈ। ਉਹਨਾਂ ਵੱਲੋਂ ਦੱਸਿਆ ਗਿਆ ਗਲਤ ਜਾਣਕਾਰੀ ਮੀਡੀਆ ਨੂੰ ਦਿੱਤੀ ਹੈ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਭਗਤ ਸਿੰਘ ਦੁਆਬੀ ਦੇ ਨਾਲ ਹੀ ਪੁੱਛਗਿੱਛ ਕਰਨੀ ਹੈ। ਤੁਸੀਂ ਦੇਖੋ ਕਿ ਭਗਤ ਸਿੰਘ ਦੁਆਬੀ ਨੂੰ ਹੁਣ ਪੁਲਿਸ ਅਰੈਸਟ ਕਰਦੀ ਨਜ਼ਰ ਆ ਰਹੀ ਹੈ। ਕਾਫੀ ਦੇਰ ਤੋਂ ਇਸ ਜਗ੍ਹਾ ਉੱਤੇ ਮਾਹੌਲ ਤਣਾਅਪੂਰਨ ਹੋ ਚੁੱਕਾ ਸੀ, ਪਰ ਗਲਤ ਜਾਣਕਾਰੀ ਦੇਣ ਦੇ ਕਾਰਨ ਭਗਤ ਸਿੰਘ ਦੁਆਬੀ ਨੂੰ ਤੁਸੀਂ ਦੇਖੋ ਕਿ ਪੁਲਿਸ ਲੈ ਕੇ ਜਾ ਰਹੀ ਹੈ। ਇਹ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਵੱਧ ਤੋਂ ਵੱਧ ਖਬਰ ਸ਼ੇਅਰ ਕਰਿਓ ਤਾਂ ਕਿ ਲੋਕਾਂ ਤੱਕ ਮੈਸੇਜ ਪਹੁੰਚ ਸਕੇ। ਤੇ ਭਗਤ ਸਿੰਘ ਦੁਆਬੀ ਦੇ ਨਾਲ ਭਗਤ ਸਿੰਘ ਦੁਆਬੀ ਨੂੰ ਗ੍ਰਿਫਤਾਰ ਕਰ ਲਿਆ। ਇਧਰ ਡੀਐਸਪੀ, ਦੇਖੋ ਕਿ ਨਾਲ ਦੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਅਸਲੀ ਮਾਮਲਾ ਹੈ ਕੀ ਹੈ।
ਸਾਈਡ ਤੇ ਆ ਜਾਓ ਇੱਧਰ। ਇੱਧਰ ਆ ਜਾਓ ਯਾਰ।
ਤਾਂ ਤੁਸੀਂ ਦੇਖੋਗੇ ਐਸਪੀ ਮੋਹਿਤ ਅਗਰਵਾਲ ਸਾਡੇ ਨਾਲ ਨੇ। ਸਰ, ਜਿਹੜਾ ਭਗਤ ਸਿੰਘ ਦੁਆਬੀ ਨੂੰ ਹੀ ਗ੍ਰਿਫਤਾਰ ਕੀਤਾ ਹੈ, ਤਾਂ ਅਸਲੀ ਸੱਚਾਈ ਕੀ ਨਿਕਲੀ ਹੈ?
ਗ੍ਰਿਫਤਾਰ ਨਹੀਂ ਕੀਤਾ ਜੀ ਕਿਸੇ ਨੂੰ।
ਹਾਂਜੀ, ਕੀ?
ਹਿਰਾਸਤ ਦੇ ਵਿੱਚ ਲਿਆ ਗਿਆ ਕੀ?
ਉਹ ਨਹੀਂ ਜੀ ਨਹੀਂ, ਇੱਥੇ ਤੁਹਾਡੇ ਹੀ ਪੱਤਰਕਾਰ ਵੀਰਾਂ ਨੇ ਕੁਝ ਦੱਸਿਆ ਵੀ ਸਾਨੂੰ ਮੈਸੇਜ ਪੈ ਗਿਆ ਵੀ ਇਸ ਤਰੀਕੇ ਨਾਲ। ਅਸੀਂ ਸਿੰਪਲੀ ਵੈਰੀਫਾਈ ਕਰਨ ਦੇ ਲਈ ਉਹਨਾਂ ਨੂੰ ਲੈ ਕੇ ਚੱਲੇ ਹਾਂ, ਕਿਉਂਕਿ ਉਰੇ ਤੁਸੀਂ ਮੀਡੀਆ ਗੱਲ ਸਾਡੀ ਹੋਣੀ ਰਹੀ, ਠੀਕ ਹੈ, ਰੋਡ ਹੈਗੀ ਹੈ, ਅਸੀਂ ਥਾਣੇ ਜਾ ਕੇ ਸਾਰੀ ਗੱਲ ਵੈਰੀਫਾਈ ਕਰਾਂਗੇ ਵੀ ਜਿਹੜੀ ਚੀਜ਼ ਦਾ ਕੋਈ ਵਜੂਦ ਨਹੀਂ ਸੀਗਾ, ਕੋਈ ਇਹੋ ਜਿਹੀ ਕੋਈ ਕੋਰਟ ਆਰਡਰ ਨਹੀਂ ਆਏ ਇਹੋ ਜਿਹੇ, ਅੱਜ ਜਿਹੜੀ ਕਾਰਵਾਈ ਆ ਉਹਦਾ ਇਹਦੇ ਨਾਲ ਕੋਈ ਲਿੰਕ ਨਹੀਂ ਹੈਗਾ। ਅਗਰ ਕਿਸੇ ਨੇ ਕੋਈ ਝੂਠੀ ਨਿਊਜ਼ ਪਾਈ ਹੈ ਤਾਂ ਉਹਦਾ ਬੇਸ ਕੀ ਸੀਗਾ, ਕਿਸ ਬੇਸਿਸ ਦੇ ਉੱਤੇ ਬਿਨਾਂ ਮਤਲਬ ਤੋਂ ਤੁਸੀਂ ਵੀ ਐਡੀ ਦੂਰੋਂ ਸਾਰੇ ਪੱਤਰਕਾਰ ਭਾਈਚਾਰਾ ਸਾਡਾ ਇਕੱਠਾ ਹੋ ਕੇ ਆਏ ਹੋ, ਕੋਈ ਨੈਸ਼ਨਲ ਮੀਡੀਆ ਵੀ ਆਇਆ ਹੈ, ਜਦ ਕਿ ਉਰੇ ਸਿੰਪਲ ਨਿਸ਼ਾਨਦੇਹੀ ਹੈ ਜੋ ਕਿ ਰੂਟੀਨ 'ਚ ਹਜ਼ਾਰਾਂ ਹੁੰਦੀਆਂ। ਤੇ ਇੰਨਾ ਉਰੇ ਇੱਕ ਬਿਨਾਂ ਮਤਲਬ ਤੋਂ ਇਸ ਇਸ਼ੂ ਨੂੰ ਸੈਂਸੇਸ਼ਨਲਾਈਜ਼ ਕਰ ਦੇਣਾ ਤੇ ਸਾਰਾ ਮੀਡੀਆ ਇਕੱਠਾ ਕਰ ਦੇਣਾ, ਉਹ ਬਿਨਾਂ ਮਤਲਬ ਤੋਂ ਇਹੋ ਜਿਹੇ ਮੈਸੇਜਿਸ ਕਿਉਂ ਪਾਏ ਗਏ ਨੇ, ਉਹ ਅਸੀਂ ਜਾ ਕੇ ਸਿਰਫ ਵੈਰੀਫਾਈ ਕਰਨਾ ਹੈ। ਵੈਰੀਫਾਈ ਕਰਕੇ ਉਹਨਾਂ ਨੂੰ ਜਿਹੜਾ ਵੀ ਬੰਦਾ ਹੈ।
ਕਾਰਵਾਈ ਵੀ ਹੋ ਸਕਦੀ ਹੈ।
ਕੋਈ ਨਾ ਜੀ, ਤੁਸੀਂ ਵੇਟ
ਪ੍ਰੈਜ਼ੀਡੈਂਟ ਹੈ, ਮੈਂ ਜੇ ਤਸੱਲੀ ਕਰਾ ਦਿੰਦਾ, ਐਡੀ ਗੱਲ ਨਹੀਂ।
ਮੈਂ ਹੈਗਾ ਜੀ, ਤਸੱਲੀ ਤੁਹਾਡੀ ਵੀ ਕਰਾ ਦਾਂਗੇ, ਇਹਨਾਂ ਦੀ ਵੀ।
ਐਡੀ ਗੱਲ ਨਹੀਂ।
ਉਧਰ ਚਲੋ ਯਾਰ, ਮੈਂ ਕਹਿ ਰਿਹਾ ਤੁਹਾਨੂੰ, ਮੈਨੂੰ ਗੱਲ ਕਰਨ ਦਿਓ।
ਸਰ, ਦੱਸਿਓ ਜੀ, ਸਰ, ਹੁਣ ਕਾਰਵਾਈ ਹੋ ਸਕਦੀ ਭਗਤ ਸਿੰਘ ਦੁਆਬੀ ਤੇ ਗਲਤ ਜਾਣਕਾਰੀ ਦੇਣ?
ਥੋੜਾ ਜਿਹਾ ਦੱਸ ਦਵੋ ਕਿ ਜੋ ਮੈਸੇਜ ਕਨਵੇ ਹੋਇਆ ਸੀਗਾ ਕਿ ਇੱਥੇ ਪੀਲਾ ਪੰਜਾ ਚੱਲਣ ਵਾਲਾ ਜਾਂ ਕਿਸ ਤਰੀਕੇ?
ਬ੍ਰਦਰ, ਤੁਹਾਨੂੰ ਮੈਂ ਨਾ 10 ਵਾਰ ਦੱਸ ਚੁੱਕਿਆ ਕੋਈ ਗੱਲ, ਮੇਰੀ ਗੱਲ ਧਿਆਨ ਨਾਲ ਸਮਝੋ। ਇਹ ਨਿਸ਼ਾਨਦੇਹੀ ਹੈ। ਨਿਸ਼ਾਨਦੇਹੀ ਦੇ ਵਿੱਚ ਇੱਕ ਧਿਰ ਦਾ, ਦੂਜੀ ਧਿਰ ਦਾ, ਜਿਨ੍ਹਾਂ ਦਾ ਆਪਸ 'ਚ ਕਲੇਮ ਹੁੰਦਾ ਹੈ, ਉਹ ਸਿੰਪਲ ਆਪਣਾ ਰਕਬਾ ਜਿਹੜਾ ਹੈਗਾ, ਤਹਿਸੀਲਦਾਰ ਆ ਕੇ ਆਪਣਾ ਵੈਰੀਫਾਈ ਕਰਦੇ ਨੇ, ਉਹਦਾ ਰਕਬਾ ਮਿਣ ਦਿੰਦੇ ਨੇ। ਜੇ ਕਿਸੇ ਧਿਰ ਦੇ ਵਿੱਚ ਨਿਕਲਦਾ ਹੈ ਤਾਂ ਉਹ ਕੱਢ ਕੇ ਦੱਸ ਦਿੱਤਾ ਜਾਂਦਾ ਵੀ ਇਹਦੇ ਵਿੱਚ ਵੀ ਚੀਜ਼ ਬੋਲਦੀ ਹੈ, ਉਹਦੀ ਅੱਗੇ ਰਿਪੋਰਟ ਹੋ ਜਾਂਦੀ ਹੈ। ਉਸ ਤੋਂ ਬਾਅਦ ਕੋਈ ਕਬਜ਼ਾ ਕਾਰਵਾਈ ਜਾਂ ਕੋਈ ਚੀਜ਼ ਨਵੀਂ ਆਂਦੀ ਹੈ, that is a separate thing. ਉਸ ਤੋਂ ਬਾਅਦ ਕੋਈ ਨਵਾਂ ਆਰਡਰ ਆਂਦਾ ਹੈ। ਇਹ ਸਿੰਪਲ ਨਿਸ਼ਾਨਦੇਹੀ ਹੈ। ਤੁਹਾਨੂੰ ਮੈਂ ਇਹੀ ਕਹਿ ਰਿਹਾ ਨਾ, ਇਹੋ ਜਿਹੀਆਂ ਕਾਰਵਾਈਆਂ ਰੋਜ਼ ਹਜ਼ਾਰਾਂ ਹੁੰਦੀਆਂ ਨੇ। ਤੇ ਅੱਜ ਤੁਸੀਂ ਜਿਹੜੇ ਆਏ ਹੋ, ਮੈਨੂੰ ਇੱਕ ਪੱਤਰਕਾਰ ਵੀਰ ਨੇ ਦੱਸਿਆ ਵੀ ਇਹਨਾਂ ਨੇ ਕੋਈ ਮੈਸੇਜ ਪਾਇਆ ਸੀਗਾ, ਉਹੀ ਅਸੀਂ ਜਾ ਕੇ ਵੈਰੀਫਾਈ ਕਰ ਰਹੇ ਹਾਂ ਵੀ ਤੁਸੀਂ ਬਿਨਾਂ ਮਤਲਬ ਤੋਂ ਹਵਾਈ ਮੈਸੇਜ ਕਿਉਂ ਪਾਇਆ ਹੈ? ਜਿਹੜੀ ਚੀਜ਼ ਦਾ ਕੋਈ ਬੇਸ ਹੀ ਨਹੀਂ ਹੈਗਾ ਵੀ ਬੁਲਡੋਜ਼ਰ ਚੱਲ ਰਿਹਾ, ਉਹ ਇਹੋ ਜਿਹਾ ਕੁਝ ਹੈ ਹੀ ਨਹੀਂ, ਨਾ ਕੋਈ ਇਹੋ ਜਿਹੇ ਆਰਡਰ ਨੇ ਸਾਡੇ ਕੋਲੇ। ਜਿਹੜੇ ਅੱਜ ਆਰਡਰ, ਜਿਹਦੀ ਆਰਡਰ ਦੀ ਐਗਜ਼ੀਕਿਊਸ਼ਨ ਦੇ ਲਈ ਅੱਜ ਅਸੀਂ ਪਹੁੰਚੇ ਹਾਂ, ਉਹ ਤਹਿਸੀਲਦਾਰ ਸਾਹਿਬ ਨੇ ਤੁਹਾਨੂੰ ਬੜਾ ਕਲੀਅਰਲੀ ਦੱਸਤਾ ਹੈ। ਉਹ ਆਰਡਰ ਹੈਗੇ ਨੇ ਸਿੰਪਲ ਨਿਸ਼ਾਨਦੇਹੀ ਦੇ, ਤਾਂ ਅਸੀਂ ਨਿਸ਼ਾਨਦੇਹੀ ਕਰ ਰਹੇ ਹਾਂ, ਕਰਕੇ ਕੰਮ ਖਤਮ, ਅਸੀਂ ਆਪਣੀ ਰਿਪੋਰਟ ਕੋਰਟ 'ਚ ਦੇ ਦੇਣੀ ਹੈ।
ਸਰ, ਇੱਥੇ ਜਿਹੜੇ ਲਖਵੀਰ ਸਿੰਘ ਨਾਂ ਦੇ ਬੰਦੇ ਨੇ ਜੀ, ਜਿਹੜੇ ਦਾਅਵਾ ਕਰ ਰਹੇ ਨੇ ਕਿ ਸਾਡੀ ਜ਼ਮੀਨ ਹੈਗੀ ਹੈ, ਉਹਨਾਂ ਨੇ ਵੀ ਨਾਲ ਐਗਰੀ ਕੀਤਾ ਇਹਨਾਂ ਜਥੇਬੰਦੀਆਂ ਨੇ, ਜਿਵੇਂ ਭਗਤ ਸਿੰਘ ਦੁਆਬੀ ਵਰਗੇ ਹੋ ਗਏ, ਹੋਰ ਵੀ ਗੁਰਪ੍ਰੀਤ ਸਿੰਘ ਹੋਰੇ।
ਬ੍ਰਦਰ, ਮੈਨੂੰ ਨਹੀਂ ਪਤਾ ਤੁਸੀਂ ਕਿਹਦਾ ਨਾਂ ਲੈ ਰਹੇ ਹੋ, ਕਿਹਦਾ ਨਹੀਂ। ਮੈਨੂੰ ਇੱਕ ਨਾਮ ਸਮਝ ਆ ਰਿਹਾ ਹੈ, ਲਖਵੀਰ ਸਿੰਘ। ਉਹ ਬੰਦੇ ਦੀ ਜਿਹੜੀ ਹੈਗੀ ਹੈ, ਉਹਦਾ ਕੋਰਟ ਆਰਡਰ ਹੈ ਤਹਿਸੀਲਦਾਰ ਸਾਹਿਬ, ਉਹਨਾਂ ਦੀ ਕੰਪਲੇਂਟ ਦੇ ਬੇਸ ਦੇ ਉੱਤੇ ਨਿਸ਼ਾਨਦੇਹੀ ਹੋ ਰਹੀ ਹੈ, ਬਸ ਇੰਨਾ ਹੀ ਹੈ ਜੀ।
ਸਰ, ਦੂਜੇ ਪਾਸੇ ਨਿਸ਼ਾਨਦੇਹੀ ਦੇ ਆਰਡਰ ਮਾਨਯੋਗ ਕੋਰਟ ਤੋਂ ਹੁਕਮ ਸੀ, ਪਰ ਦੂਜੇ ਜਾਣਕਾਰੀ ਜਿਹੜੀ ਬੁਲਡੋਜ਼ਰ ਵਾਲੀ ਦਿੱਤੀ ਹੈ, ਲੱਗਦਾ ਕੋਰਟ ਦੇ ਹੁਕਮ ਦੀ ਗਲਤ ਜਾਣਕਾਰੀ ਦਿੱਤੀ ਹੈ ਇੱਥੇ ਮੀਡੀਆ।
ਬ੍ਰਦਰ, ਮੈਂ ਤੁਹਾਨੂੰ ਸਿੰਪਲ ਇੱਕੋ ਗੱਲ ਬਾਰ-ਬਾਰ, ਮੈਂ ਤੁਹਾਨੂੰ ਇੱਕ ਮਿੰਟ ਜੀ, ਅਸੀਂ ਵੈਰੀਫਾਈ ਕਰਾਂਗੇ।
ਜਿਹੜੀ ਐਕਸ਼ਨ ਹੈ ਉਹ ਅਲੱਗ ਚੀਜ਼ ਹੈ, ਜਿਹੜੀ ਅੱਜ ਇੱਥੇ ਆਏ ਹੋ ਉਹ ਨਿਸ਼ਾਨਦੇਹੀ ਚੱਲ ਰਹੀ ਹੈ। ਇਹ ਦੋ ਜਣ ਸੈਪਰੇਟ ਆਊਟ ਕਰਕੇ ਦੇਖੋ, ਉਹ ਬੰਦਾ ਨਿਸ਼ਾਨਦੇਹੀ ਨੂੰ ਯੂਜ਼ ਕਰਕੇ ਆਪਣੇ ਕੋਰਟ ਦੇ ਵਿੱਚ ਉਹਦੇ ਹੱਕ 'ਚ ਕੋਈ ਫੈਸਲਾ ਆਉਂਦਾ, that is separate thing. ਹੁਣ ਕੋਰਟ ਕੇਸ ਬਾਰੇ ਅਸੀਂ ਡਿਟੇਲ 'ਚ ਨਹੀਂ ਜਾਂਦੇ, ਅਸੀਂ ਅੱਜ ਨਿਸ਼ਾਨਦੇਹੀ ਕਰਨ ਆਏ ਹਾਂ।
ਸਾਰੇ ਯਾਰ ਰੂਟੀਨ ਦੇ ਵਿੱਚ ਆਪਣੀਆਂ ਜ਼ਮੀਨਾਂ ਦੇ ਰੌਲੇ ਚੱਲਦੇ ਨੇ। ਆ ਜਿਹੜਾ ਸੀਜ਼ਨ ਹੁੰਦਾ ਹੈ, ਜਦੋਂ ਫਸਲ ਵੱਢੀ ਜਾਂਦੀ ਹੈ, ਅਗਲੀ ਫਸਲ ਬੀਜਦੇ ਆ, ਉਸ ਸਮੇਂ ਦੇ ਉੱਤੇ ਨਿਸ਼ਾਨਦੇਹੀਆਂ ਆਮ ਹੁੰਦੀਆਂ ਨੇ। ਇਹ 'ਚ ਕੋਈ ਨਵੀਂ ਗੱਲ ਨਹੀਂ ਹੈਗੀ, ਇਹ 'ਚ ਕੋਈ ਸੈਂਸੇਸ਼ਨਲਾਈਜ਼ ਨਿਊਜ਼ ਨਹੀਂ ਹੈਗੀ, ਇਹ ਬੜਾ ਨਾਰਮਲ ਚੀਜ਼ ਹੈ। ਉਹ ਨਾਰਮਲ ਐਕਸ਼ਨ ਜਿਹੜਾ ਹੈਗਾ, ਉਹ ਅੱਜ ਤਹਿਸੀਲਦਾਰ ਸਾਹਿਬ ਆਏ ਨੇ, ਪੁਲਿਸ ਮਦਦ ਮੰਗੀ, ਸਾਡੇ ਐਸਐਚਓ ਸਾਹਿਬ ਨਾਲ ਆਏ ਨੇ, ਉਹ ਕਾਰਵਾਈ ਕੀਤੀ ਜਾ ਰਹੀ ਹੈ, ਹੋਰ ਕੋਈ ਰੌਲਾ ਹੀ ਨਹੀਂ ਹੈਗਾ।
ਪਰ ਸਰ, ਜੋ ਮੈਸੇਜ ਕਨਵੇ ਕੀਤਾ ਗਿਆ, ਲੱਗਦਾ ਨਹੀਂ ਕਿ ਸੈਂਸਿਟਿਵ ਮੈਟਰ ਹੈ ਕੁਝ, ਜੋ ਮੈਸੇਜ ਦੇ ਵਿੱਚ ਪਾਇਆ ਗਿਆ ਕਿ ਬੁਲਡੋਜ਼ਰ?
ਕਿਹਨੇ ਪਾਇਆ ਜੀ?
ਜੋ ਮੀਡੀਆ
ਕਿਹਨੇ ਪਾਇਆ ਜੀ, ਦੱਸੋ ਮੈਨੂੰ, ਤੁਸੀਂ ਦੱਸੋ। ਉਹਨਾਂ ਨੂੰ ਅਸੀਂ ਵੈਰੀਫਾਈ ਕਰਨ ਲਈ ਗਏ ਹਾਂ ਵੀ ਤੁਸੀਂ ਕਿਉਂ ਪਾਇਆ ਮੈਸੇਜ, ਬਿਨਾਂ ਮਤਲਬ ਤੋਂ ਚੀਜ਼ਾਂ ਨੂੰ ਸੈਂਸੇਸ਼ਨਲਾਈਜ਼ ਕਿਉਂ ਕੀਤਾ ਹੈ। ਉਹਨਾਂ ਦੀ ਪੁੱਛਾਂਗੇ ਉਹਨਾਂ ਨੇ ਕਿਸ ਬੇਸ ਦੇ ਉੱਤੇ ਪਾਇਆ ਹੈ। ਅਗਰ ਕੋਈ ਉਹਨਾਂ ਦਾ ਜਿਹੜਾ ਉਹਦੇ ਵਿੱਚ ਮੈਲਾਫਾਈਡ ਇੰਟੈਂਸ਼ਨ ਪਾਈ ਜਾਊਗੀ, ਕਾਰਵਾਈ ਕਰਾਂਗੇ। ਅਗਰ ਕੋਈ ਉਹ ਚੀਜ਼ ਵੈਸੇ ਹੋਊਗੀ, ਉਹ ਵੈਰੀਫਾਈ ਕਰਨ ਤੋਂ ਬਾਅਦ ਅਕੋਰਡਿੰਗਲੀ ਜੋ ਐਕਸ਼ਨ ਬਣਦਾ ਹੋਊਗਾ, ਉਹ ਅਸੀਂ ਲੈ ਲਾਂਗੇ। ਕੋਈ ਇਹੋ ਜਿਹੀ ਗੱਲ ਨਹੀਂ ਹੈ, ਨਾਰਮਲ ਹੈ ਜੀ। ਤੁਸੀਂ ਵੀ ਆਪਣਾ ਰੈਲੇਵੈਂਟ ਨਿਊਜ਼ ਦੇ ਉੱਤੇ ਤੁਸੀਂ ਫੋਕਸ ਕਰੋ। This was frivolous.
ਇਸ ਤਰੀਕੇ ਨਾਲ ਐਸਪੀ ਮੋਹਿਤ ਅਗਰਵਾਲ ਨੇ ਪੂਰੀ ਜਾਣਕਾਰੀ ਦਿੱਤੀ ਹੈ ਕਿ ਗਲਤ ਮੈਸੇਜ ਪਾਇਆ ਗਿਆ, ਜਿਸ ਦੇ ਕਾਰਨ ਇਸ ਜਗ੍ਹਾ ਉੱਤੇ ਮਾਹੌਲ ਇਸ ਤਰੀਕੇ ਨਾਲ ਬਣਾਇਆ ਗਿਆ ਕਿ ਬੁਲਡੋਜ਼ਰ ਚੱਲਣੇ ਨੇ ਚਰਚ ਦੇ ਉੱਤੇ ਜਾਂ ਫਿਰ ਕੋਈ ਹੋਰ ਤਰੀਕੇ ਦੀ ਕਾਰਵਾਈ ਹੋਣੀ ਹੈ। ਪਰ ਗਲਤ ਜਾਣਕਾਰੀ ਦੇਣ ਕਾਰਨ ਭਗਤ ਸਿੰਘ ਦੁਆਬੀ ਨੂੰ ਪੁਲਿਸ ਨੂੰ ਹਿਰਾਸਤ ਦੇ ਵਿੱਚ ਲਿਆ ਹੈ। ਦੂਜੇ ਪਾਸੇ ਪੁੱਛਗਿੱਛ ਹੁਣ ਥਾਣੇ ਵਿੱਚ ਕੀਤੀ ਜਾਵੇਗੀ, ਕਿਸ ਕਾਰਨ ਉਹਨਾਂ ਨੇ ਇਸ ਤਰੀਕੇ ਦਾ ਮਾਹੌਲ ਬਣਾਇਆ ਹੈ, ਕਿਉਂਕਿ ਜੋ ਮਾਨਯੋਗ ਕੋਰਟ ਦੇ ਹੁਕਮ ਸੀ ਉਹ ਸੀ ਇਕੱਲੇ ਨਿਸ਼ਾਨਦੇਹੀ ਦੇ, ਪਰ ਦੂਜੇ ਪਾਸੇ ਜਿਹੜੇ ਇਹ ਬਣਾਇਆ ਗਿਆ ਕਿ ਇੱਥੇ ਬੁਲਡੋਜ਼ਰ ਚੱਲਣੇ, ਚਰਚ ਢਾਈ ਜਾਣੀ ਹੈ, ਇਹ ਗਲਤ ਜਾਣਕਾਰੀ ਦਿੱਤੀ, ਜਿਸ ਨੂੰ ਲੈ ਕੇ ਭਗਤ ਸਿੰਘ ਦੁਆਬੀ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਕੇ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ। ਕਿਸੇ ਦੇ ਕਹਿਣ ਦੇ ਉੱਤੇ ਇਹ ਗੱਲ ਕਹੀ ਹੈ। ਤਾਂ ਪੁਲਿਸ ਵੱਲੋਂ ਇਹ ਵੀ ਕਿਹਾ ਗਿਆ ਕਿ ਨਿਸ਼ਾਨਦੇਹੀਆਂ ਰੂਟੀਨ ਦੇ ਨਾਲ ਹੁੰਦੀਆਂ ਰਹਿੰਦੀਆਂ ਨੇ, ਇਸ ਨੂੰ ਜਾਣਬੁੱਝ ਕੇ ਇਸ਼ੂ ਨਾ ਬਣਾਇਆ ਜਾਵੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।